ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ nidar punjabi media। ਮੈਂ ਮਨਪ੍ਰੀਤ ਕੌਰ ਹਾਜ਼ਰ ਹਾਂ ਸਵੇਰ ਦੀਆਂ ਵੱਡੀਆਂ ਸੁਰਖੀਆਂ ਲੈ ਕੇ। ਸ਼ੁਰੂਆਤ ਕਰਦੇ ਹਾਂ। ਪੰਜਾਬ ਦੇ ਵਿੱਚ ਅੱਜ ਸਵੇਰੇ ਹੀ ਮੌਸਮ ਨੇ ਬਦਲਿਆ ਆਪਣਾ ਮਿਜਾਜ਼, ਕਈ ਜ਼ਿਲ੍ਹਿਆਂ 'ਚ ਚੰਗੀ ਬਾਰਿਸ਼ ਦੇ ਨੇ ਆਸਾਰ, ਮੌਸਮ ਵਿਭਾਗ ਦੀ ਤਾਜ਼ਾ ਅਲਰਟ ਹੋਏ ਜਾਰੀ। ਮੁੱਖ ਮੰਤਰੀ ਵੱਲੋਂ ਸੂਬੇ ਦੇ ਵਿੱਚ ਝੋਨੇ ਦੀ ਖਰੀਦ ਸੰਬੰਧਾਂ ਦਾ ਲਿਆ ਗਿਆ ਜਾਇਜ਼ਾ। Dr balbir singh ਵੱਲੋਂ ਹਸਪਤਾਲਾਂ ਵਿੱਚ ਡਾਇਲਿਸਿਸ ਦਾ ਕੀਤਾ ਗਿਆ ਉਦਘਾਟਨ। ਗਿਆਰਾਂ ਸੌ ਅਠਵੰਜਾ ਅਸਿਸਟੈਂਟ ਪ੍ਰੋਫੈਸਰ ਅਤੇ ਲਾਇਬ੍ਰੇਰੀਅਨਾਂ ਨੇ ਕੀਤਾ ਸਰਕਾਰ ਦਾ ਧੰਨਵਾਦ। ਪੰਜਾਬ 'ਚ ਪੰਚਾਇਤੀ ਚੋਣਾਂ ਦਾ ਵੱਜਿਆ ਬਿਗੁਲ, ਪੰਦਰਾਂ ਅਕਤੂਬਰ ਨੂੰ ਪੈਣਗੀਆਂ ਵੋਟਾਂ ਤੇ ਪੰਦਰਾਂ ਅਕਤੂਬਰ ਨੂੰ ਹੀ ਨਿਕਲਣਗੇ ਨਤੀਜੇ। ਰਾਹੁਲ ਨੇ ਮੁੜ ਦਿੱਤਾ ਵਿਵਾਦਿਤ ਬਿਆਨ, ਕਸ਼ਮੀਰੀ ਪੰਡਤਾਂ ਨੂੰ ਦੱਸਿਆ ਪਾਕਿਸਤਾਨ ਦਾ ਸ਼ਰਨਾਰਥੀ। ਇੱਕ ਵਾਰ ਫਿਰ ਪੰਜਾਬ ਦੇ ਵਿੱਚ ਬਾਈ ਪੁਲਿਸ ਅਧਿਕਾਰੀਆਂ ਦੇ ਕੀਤੇ ਗਏ ਤਬਾਦਲੇ। ਖਨੌਰੀ ਬਾਰਡਰ ਤੇ ਇੱਕ ਕਿਸਾਨ ਵੱਲੋਂ ਆਪਣੀ ਜੀਵਨ ਦੀ ਲੀਲਾ ਕੀਤੀ ਗਈ ਸਮਾਪਤ। ਕਾਂਗਰਸ ਨੇ ਭਾਜਪਾ ਤੇ ਕਸੇ ਤੰਜ, ਕਿਹਾ ਕਾਂਗਰਸ ਨੇ ਕਿਹਾ ਭਾਜਪਾ ਦੇ ਹੱਥ ਖੂਨ ਨਾਲ ਰੰਗੇ ਨੇ। ਪੈਰਾਸੀਟਾਮੋਲ ਸਮੇਤ ਤਰਵੰਜਾ ਦਵਾਈਆਂ ਦੇ ਜਿਹੜੇ ਗੁਣਵੱਤਾ ਦੇ ਰਿਪੋਰਟ ਹੋਈਆਂ ਫੇਲ, ਇੱਕ ਵੱਡੀ ਰਿਪੋਰਟ 'ਚ ਹੋਇਆ ਖੁਲਾਸਾ। ਮੁੰਬਈ 'ਚ ਹੋ ਰਹੀ ਹੈ ਭਾਰੀ ਬਾਰਿਸ਼, ਕਈ ਫਲਾਈਟਾਂ ਹੋਈਆਂ ਡਾਇਵਰਟ, ਆਈਐਮਡੀ ਨੇ ਜਾਰੀ ਕੀਤੀਆਂ ਕੁਝ ਸਖਤ ਹਦਾਇਤਾਂ। ਪਟਿਆਲਾ ਲਾਅ ਪਟਿਆਲਾ ਲਾਅ ਯੂਨੀਵਰਸਿਟੀ ਦੇ ਮਾਮਲੇ ਦੇ ਵਿੱਚ ਮਹਿਲਾ ਕਮਿਸ਼ਨ ਨੇ ਮਾਰੀ ਐਂਟਰੀ, ਲਾਲੀ ਗਿੱਲ ਨੇ ਪਹੁੰਚ ਕੇ ਕਮੇਟੀ ਬਣਾਉਣ ਦੀ ਕੀਤਾ ਐਲਾਨ। ਪਚਵੰਜਾ ਸਾਲਾਂ ਔਰਤ ਦੀ ਸ਼ੱਕੀ ਹਾਲਾਤਾਂ 'ਚ ਮਿਲੀ ਲਾਸ਼, ਪੁਲਿਸ ਨੇ ਪ੍ਰੇਮੀ ਤੇ ਜਤਾਇਆ ਸ਼ੱਕ। ਬਾਈ ਜ਼ਿਲ੍ਹਿਆਂ ਦੇ ਵਿੱਚ ਤਰਾਨਵੇਂ ਥਾਵਾਂ ਤੇ ਸਾੜੀ ਜਾ ਰਹੀ ਹੈ ਪਰਾਲੀ, ਅੰਮ੍ਰਿਤਸਰ ਤੋਂ ਸਭ ਤੋਂ ਜ਼ਿਆਦਾ ਪਰਾਲੀ ਸਾੜਨ ਦੇ ਮਾਮਲੇ ਆਏ ਸਾਹਮਣੇ। ਸ਼ਰੇਆਮ ਪੱਚੀ ਸਾਲਾ ਨੌਜਵਾਨ ਦਾ ਸੜਕ ਤੇ ਗੋਲੀਆਂ ਮਾਰ ਕੇ ਕਰ ਦਿੱਤੀ ਗਈ ਹੱਤਿਆ। ਦਿੱਲੀ 'ਚ ਪਹਿਲੀ ਵਾਰ ਪ੍ਰਦੂਸ਼ਣ ਦਾ ਜਾਇਜ਼ਾ ਲੈਣਗੇ ਡਰੋਨ। ਕੱਲ੍ਹ ਤੋਂ ਫ੍ਰੀ ਹੋ ਸਕਦਾ ਹੈ ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ। ਪੰਜਾਬ ਦੇ ਸਰਕਾਰੀ ਮੁਲਾਜ਼ਮਾਂ ਨੂੰ ਮਿਲੀ ਵੱਡੀ ਰਾਹਤ, ਛੇਵੇਂ ਪੇ ਕਮਿਸ਼ਨ ਤੇ ਹਾਈ ਕੋਰਟ ਨੇ ਸੁਣਾਇਆ ਆਪਣਾ ਅਹਿਮ ਫੈਸਲਾ। ਆਪਣੀ ਭੈਣ ਨੂੰ ਸਕੂਲ ਛੱਡ ਕੇ ਆ ਰਹੇ ਭਰਾ ਨਾਲ ਰਸਤੇ 'ਚ ਵਾਪਰੀ ਅਣਹੋਣੀ ਘਟਨਾ, ਹੋ ਗਈ ਦਰਦਨਾਕ ਮੌਤ। ਜਲੰਧਰ ਵਿਖੇ ਜੁੱਤੀ ਬਦਲਣ ਨੂੰ ਲੈ ਕੇ ਇੱਕ ਜੋੜੇ ਦੀ ਦੁਕਾਨਦਾਰ ਵੱਲੋਂ ਸ਼ਰੇਆਮ ਕੀਤੀ ਗਈ ਕੁੱਟਮਾਰ। ਤਿਉਹਾਰਾਂ ਦੇ ਦਿਨਾਂ 'ਚ ਸੋਨੇ ਦੀਆਂ ਕੀਮਤਾਂ 'ਚ ਹੋ ਰਿਹਾ ਲਗਾਤਾਰ ਵਾਧਾ, ਚਾਂਦੀ ਦੀ ਕੀਮਤਾਂ 'ਚ ਆਈ ਥੋੜ੍ਹੀ ਜਿਹੀ ਗਿਰਾਵਟ। ਨਵੀਆਂ ਤੇ ਤਾਜ਼ੀਆਂ ਸੁਰਖੀਆਂ ਲੈ ਕੇ ਮੁੜ ਹਾਜ਼ਰ ਹੋਵਾਂਗੇ, ਤੁਸੀਂ ਦੇਖਦੇ ਰਹੋ nidar punjabi media। ਹੁਣ ਦਿਓ ਇਜਾਜ਼ਤ, ਧੰਨਵਾਦ।